ਮੈਨੂੰ ਇਨਸਾਫ ਦਿਓ, ਰਖਾਓ ਜਿੱਦਾਂ ਮਰਜ਼ੀ ਉਹਦੇ ਨਾਲ। ਬਸ ਛੇ ਸੱਤ ਸਾਲ ਹੋ ਗਏ, ਮੈਂ ਏਦਾਂ ਨਹੀਂ ਦੂਜਾ ਖਾ ਸਕਦੀ। ਕੁੱਟ ਕਠਾਪਾ ਕੀਤਾ, ਨਹੀਂ ਤਾਂ ਮੈਂ ਪੂਰਾ ਟੱਬਰ ਰਿਸ਼ਤੇਦਾਰ ਬਣਾਣੇ ਸਾਰੇ ਇਹਨਾਂ ਦੇ ਤੇ ਖੁਦ ਖਾ ਲੈਣਾ ਕੁਛ। ਮੈਨੂੰ ਇਨਸਾਫ ਦਿਓ, ਇਨਸਾਫ ਦਿਓ ਮੈਨੂੰ, ਇਨਸਾਫ ਦਿਓ ਮੈਨੂੰ। ਵੀਡੀਓ ਬੰਦ ਨਹੀਂ ਹੋਣੀ ਚਾਹੀਦੀ ਤੁਹਾਡੀ। ਇਨਸਾਫ ਚਾਹੀਦਾ ਮੈਨੂੰ। ਚਾਰ ਪੰਜ ਵਾਰੀ ਮੈਂ ਗੋਲੀਆਂ ਖਾਧੀਆਂ, ਪ੍ਰੈਗਨੈਂਟ ਵੀ ਹੋਈ ਮੈਂ, ਇਹਨੇ ਖਲਾਈਆਂ। ਇਹ ਕਹਿੰਦਾ ਮੈਂ ਰੱਖੂੰਗਾ, ਫੇਰ ਮੈਂ ਖਾਧੀਆਂ। ਇਨਸਾਫ ਦਵਾਓ ਮੈਨੂੰ, ਮੈਂ ਰਹਿਣਾ ਹੀ ਆ। ਚਮਾਰ ਦੱਸਦੀ ਹੁਣ ਕੀ ਕਰਦੀ, ਔਕਾਤ ਦੱਸਦੀ ਆਪਣੀ। ਜੀ ਜੀ ਕਰਦੀ ਸੀ, ਹਾਂਜੀ ਹਾਂਜੀ ਕਰਦੀ ਸੀ ਨਾ, ਬੋਲਦੀ ਵੀ ਸੀ, ਭੋਲੀ ਸੀਗੀ। ਇਹਨੇ ਬੁਲਾਇਆ, ਮੈਂ ਟੱਬਰ ਮੈਂ ਤਾਂ ਕੁਝ ਨਹੀਂ ਰਿਹਾ, ਕੱਲੀ ਆ, ਮੈਨੂੰ ਇਨਸਾਫ ਦਿਓ।
ਅੱਜ ਹੀ ਨਹੀਂ ਕੱਢਿਆ ਤੁਹਾਨੂੰ ਘਰੋਂ?
ਕਰੋ ਕਹਿੰਦੇ ਰੱਖਣੇ ਨੀ। ਮੈਂ ਦੋ ਤਿੰਨ ਦਿਨ ਹੋ ਗਏ, ਉਦਣ ਹੀ ਨਹੀਂ ਰੱਖਿਆ ਮੈਨੂੰ। ਸਾਈਨ ਕੀਤੇ ਆਪਣੇ ਉਹਨੇ।
ਪੰਚਾਇਤ ਤੋਂ ਬਾਅਦ ਤੁਸੀਂ ਘਰ ਚਲ ਗਏ?
ਪੂਰਾ ਹੋ ਘ- ਇਹਨਾਂ ਦੇ ਘਰ ਨਹੀਂ, ਮੈਂ ਚਾਰ ਪੰਜ ਦਿਨ ਘਰ ਰਹੀ।
ਹਾਂ, ਚਾਰ ਦਿਨ ਰਹੇ ਹੋ ਤੁਸੀਂ। ਤੇ ਅੱਜ ਕੀ ਕੀ ਹੋਇਆ ਅੱਜ?
ਅੱਜ ਇਹਨੇ ਪਰਚਾ ਦਿੱਤਾ, ਮੇਰੀ ਕੋਈ ਨਹੀਂ। ਇਹ ਕਹਿੰਦਾ ਤੈਨੂੰ ਰੱਖਣੀ ਨਹੀਂ। ਇਹ ਐਸਐਚਓ ਦਲਜੀਤ ਸਰ ਵੀ ਆਂਦੇ ਸੀਗੇ ਮੇਰੇ ਤੋਂ ਸਟੇਟਮੈਂਟ ਲੈਣ ਲਈ ਕਿ ਤੂੰ ਜ਼ਬਰਦਸਤੀ ਕਿ ਤੂੰ ਘਰ ਨੂੰ ਜਾ ਆਪਣੇ, ਕਿ ਤੈਨੂੰ ਮੈਂ ਅਹ, ਵਿਆਹ ਕੇ ਲਿਆਉਂਗੇ। ਹਾਂ, ਐਸਐਚਓ ਸਰ ਸੀਗੇ ਵੀ ਆਂਦੇ ਸੀ ਤੇ ਸ਼ੀਲਾ ਅੰਕਲ ਵੀ, ਹਾਂਜੀ, ਐਚਓ ਵੀ ਆ।
ਐਸਾ
ਇਹ ਆਂਦੇ ਸੀ ਦੋ ਦੋ ਤਿੰਨ ਵਾਰੀ। ਇਹ ਕਹਿੰਦੇ ਮੈਨੇ ਨਾਲ ਰੱਖਣਾ ਨੂੰ ਮੈਂ ਜ਼ਿੰਦਗੀ ਬਰਬਾਦ ਤਾਂ ਮੈਂ ਦੱਸੂ ਕੀ ਹੁੰਦੀ ਆ। ਫੇਰ ਸੱਤ ਫੇਰ ਸੱਤ ਸਾਲ ਮੈਂ ਯਕੀਨ ਕਰਦੀ ਸੀ ਇੱਥੇ ਵਿਆਹ ਉਹ ਕੀਤਾ ਮੇਰੇ ਪੇ ਨੇ ਮੇਰਾ ਦਾਇਆ ਵੇਲੇ ਵੇਲੇ।
ਇਹ ਵਿਆਹੀ ਸੀ ਫਿਰ ਉੱਥੋਂ ਵੀ ਲੈ
ਵਿਆਹੀ ਵੀ ਸੀ ਮੈਂ, ਉਤੋਂ ਵੀ ਮੈਂ ਇਹਦੇ ਕਰਕੇ ਆਈ, ਇੱਕ ਯਕੀਨ ਕਰਕੇ ਕਿ ਮੈਨੂੰ ਰੱਖੂਗਾ।
ਇਹ ਲੈ ਆਇਆ ਸੀ ਇੱਥੋਂ ਜਾ ਕੇ।
ਇਹਨੇ ਦੋ ਤਿੰਨ ਵਾਰੀ ਕਿਹਾ ਵੀ ਹਾਂ ਕਿ ਮੈਂ ਤੈਨੂੰ ਰੱਖੂਗਾ, ਮੈਨੂੰ ਮੇਰਾ ਕੁਝ ਬਣ ਲੈਂਦਾ, ਮੈਨੂੰ ਬਾਹਰ ਜਾਣ ਲੈਂਦਾ, ਫਿਰ ਮੈਂ ਰੱਖੂੰਗਾ। ਜੇ ਕੱਲ ਰੱਖਣਾ ਸੀਗਾ ਤੇ ਅੱਜ ਵੀ ਰੱਖੇ ਨਾ। ਮੇਰੀ ਜ਼ਿੰਦਗੀ ਕਾਹਦੇ ਬਰਬਾਦ ਕੀਤੀ? ਮੈਨੂੰ ਇਨਸਾਫ ਚਾਹੀਦਾ, ਇਨਸਾਫ ਦੋ, ਇਨਸਾਫ ਦੋ। ਮੇਰੇ ਉਹ ਚਾ ਦੋ ਤਿੰਨ ਵਾਰੀ ਮੇਰੇ ਬੱਚੇ ਵੀ ਦੋ, ਤੇ ਤਿੰਨ ਚਾਰ ਵਾਰੀ ਦਵਾ ਖਾਧੀ ਨਾ, ਉਹ ਵੀ ਮੇਰੇ ਵਾਪਸ ਕਰੋ, ਉਹ ਵੀ ਮੇਰੇ ਵਾਪਸ ਕਰੋ। ਮੇਰੇ ਬੱਚੇ, ਮੇਰੀ ਇੱਜ਼ਤ ਵਾਪਸ ਕਰੋ, ਮੇਰੇ ਪੈਸੇ ਵਾਪਸ ਕਰੋ।
ਉਰੇ ਆ ਭੈਣ ਜੀ, ਆ ਜਾ।
ਵਿਜੇ, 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 ਇੱਕ ਮਿੰਟ।
ਮੈਨੂੰ ਇਨਸਾਫ ਦਿਓ, ਰਖਾਓ ਜਿੱਦਾਂ ਮਰਜ਼ੀ ਉਹਦੇ ਨਾਲ। ਬਸ ਛੇ ਸੱਤ ਸਾਲ ਹੋ ਗਏ, ਮੈਂ ਏਦਾਂ ਨਹੀਂ ਦੂਜਾ ਖਾ ਸਕਦੀ। ਕੁੱਟ ਕਠਾਪਾ ਕੀਤਾ, ਨਹੀਂ ਤਾਂ ਮੈਂ ਪੂਰਾ ਟੱਬਰ ਰਿਸ਼ਤੇਦਾਰ ਬਣਾਣੇ ਸਾਰੇ ਇਹਨਾਂ ਦੇ ਤੇ ਖੁਦ ਖਾ ਲੈਣਾ ਕੁਛ। ਮੈਨੂੰ ਇਨਸਾਫ ਦਿਓ,
ਬੇਟੀ ਹੈ ਜੀ?
ਮੇਰੇ ਜੇਠ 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 ਦੀ ਜੇਠ ਦੀ ਕੁੜੀ ਆ ਸਾਡੇ, ਭਤੀਜੀ ਆ।
ਇਨਸਾਫ ਦਿਓ ਮੈਨੂੰ,
ਲਾ
ਕੀ ਨਾਂ ਤੁਹਾਡਾ ਜੀ?
ਇਨਸਾਫ ਦਿਓ ਮੈਨੂੰ।
ਹੈ?
ਵੀਡੀਓ ਬੰਦ ਨਹੀਂ ਹੋਣੀ ਚਾਹੀਦੀ ਸਾਡੀ। ਇਨਸਾਫ ਚਾਹੀਦਾ ਮੈਨੂੰ।
ਲੈ ਫੜ ਪਾਣੀ,
ਚਾਰ ਪੰਜ ਵਾਰੀ ਮੈਂ ਗੋਲੀਆਂ ਖਾਧੀਆਂ, ਪ੍ਰੈਗਨੈਂਟ ਵੀ ਹੋਈ ਮੈਂ, ਇਹਨੇ ਖਲਾਈਆਂ।
ਪਾਣੀ ਫੜ, ਪਾਣੀ ਪੀ ਲੈ। ਬਹੁਤ ਮੰਦਾ ਹਾਲ ਕੀਤਾ ਕੁੜੀ ਦਾ।
ਇਹ ਕਹਿੰਦਾ ਮੈਂ ਰੱਖੂੰਗਾ, ਫੇਰ ਮੈਂ ਖਾਧੀਆਂ।
ਉਹ ਅਸੀਂ ਅੰਦਰ ਅੰਦਰ ਬਹਾ
ਇਨਸਾਫ ਦਵਾਓ ਮੈਨੂੰ, ਮੈਂ ਰਹਿਣਾ ਹੀ ਆ। ਚਮਾਰ ਦੱਸਦੀ ਹੁਣ ਕੀ ਕਰਦੀ, ਔਕਾਤ ਦੱਸਦੀ ਆਪਣੀ। ਜੀ ਜੀ ਕਰਦੀ ਸੀ, ਹਾਂਜੀ ਹਾਂਜੀ ਕਰਦੀ ਸੀ ਨਾ, ਬੋਲਦੀ ਸੀ, ਭੋਲੀ ਸੀਗੀ।
ਘਰਦੇ ਨੇ ਕਹਿੰਦੇ ਅਸੀਂ ਮੁੰਡਾ ਘਰੋਂ ਕੱਢ ਦੇਣਾ, ਜਿੱਥੇ ਮਰਜ਼ੀ ਲੈ ਜਾਓ।
ਇਹਨੇ ਬੁਲਾਇਆ, ਮੈਂ ਟੱਬਰ ਮੈਂ ਤਾਂ ਕੁਛ ਨਹੀਂ ਰਿਹਾ, ਕੱਲੀ ਆ, ਮੈਨੂੰ ਇਨਸਾਫ ਦੋ।
ਅੱਜ ਹੀ ਨਹੀਂ ਕੱਢਿਆ ਤੁਹਾਨੂੰ ਘਰੋਂ?
ਕਰੋ ਕਹਿੰਦੇ ਰੱਖਣੇ ਨੀ। ਮੈਂ ਦੋ ਤਿੰਨ ਦਿਨ ਹੋ ਗਏ, ਉਦਣ ਹੀ ਨਹੀਂ ਰੱਖਿਆ ਮੈਨੂੰ। ਸਾਈਨ ਕੀਤੇ ਆਪਣੇ ਉਹਨੇ ਪੂਰਾ ਹੋ ਘ- ਇਹਨਾਂ ਦੇ ਘਰ ਰਹੀ ਮੈਂ ਚਾਰ ਪੰਜ ਦਿਨ ਘਰ ਰਹੀ।
ਪੰਚਾਇਤ ਤੋਂ ਬਾਅਦ ਤੁਸੀਂ ਘਰ ਚਲ ਗਏ? ਹਾਂ, ਚਾਰ ਦਿਨ ਰਹੇ ਹੋ ਤੁਸੀਂ। ਤੇ ਅੱਜ ਕੀ ਕੀ ਹੋਇਆ ਅੱਜ?
ਅੱਜ ਇਹਨੇ ਪਰਚਾ ਦਿੱਤਾ, ਮੇਰੀ ਕੋਈ ਨਹੀਂ। ਇਹ ਕਹਿੰਦਾ ਤੈਨੂੰ ਰੱਖਣੀ ਨਹੀਂ। ਐਸਐਚਓ ਦਲਜੀਤ ਸਰ ਵੀ ਆਂਦੇ ਸੀਗੇ ਮੇਰੇ ਤੋਂ ਸਟੇਟਮੈਂਟ ਲੈਣ ਲਈ ਕਿ ਤੂੰ ਜ਼ਬਰਦਸਤੀ ਕਿ ਤੂੰ ਘਰ ਨੂੰ ਜਾ ਆਪਣੇ, ਕਿ ਤੈਨੂੰ ਮੈਂ ਅਹ, ਵਿਆਹ ਕੇ ਲਿਆਉਂਗੇ।
ਕੌਣ, ਦਲਜੀਤ ਕਹਿੰਦਾ ਸੀ?
ਹਾਂ, ਐਸਐਚਓ ਸਰ ਸੀਗੇ ਵੀ ਆਂਦੇ ਸੀ ਤੇ ਸ਼ੀਲਾ ਅੰਕਲ ਵੀ,
ਐਸਾ ਚੱਲੇ
ਦਲਜੀਤ ਏਐਸਆਈ ਆ।
ਹਾਂਜੀ, ਐਚਓ ਵੀ ਆ। ਇਹ ਆਂਦੇ ਸੀ ਦੋ ਦੋ ਤਿੰਨ ਵਾਰੀ। ਇਹ ਕਹਿੰਦੇ ਤੂੰ ਲਿਖ ਕਿ ਮੈਂ ਘਰ ਨੂੰ ਜਾਣਾ ਆ।
ਪਾਣੀ ਪੀ ਲਾ ਘੁੱਟ,
ਬਿਠਾ ਲਓ, ਬਿਠਾ ਲਓ।
ਮੈਨੂੰ ਕੋਈ ਸਮਝ ਨਹੀਂ ਲੱਗਦੀ ਸੀਗੀ।
ਫੜ ਫੜ, ਪਾਣੀ ਪੀ ਲਾ ਪਹਿਲਾਂ।
ਰੈਡੀ।
ਪਿੰਡ ਵੱਡੋਂ
ਕੀ ਕੀ ਗੱਲ ਹੋਈ ਹੈ?
ਛੇ ਸਾਲ ਤੋਂ ਦਾ
ਛੇ ਸਾਲ ਤੋਂ ਮੇਰੀ ਗੱਲਬਾਤ ਸੀਗੀ। ਪਿੰਡ ਦਾ ਮੁੰਡਾ ਸੀਗਾ ਸਰਦੂਲਾਪੁਰ ਦਾ, ਮੈਂ ਵੱਡੋਂ ਦੀ ਆ।
ਬੋਲ ਗਾਹਾਂ।
ਚਾਰ ਦਿਨ ਪਹਿਲਾਂ ਪੁੱਤ ਕੀ ਹੋਇਆ ਸੀ?
ਚਾਰ ਦਿਨ ਪਹਿਲਾਂ ਮੈਂ ਉਹਨੂੰ ਮਿਲਣ ਗਈ ਸੀ। ਦੋਨਾਂ ਦੀ ਸਾਡੀ ਉਹ ਸੀਗੀ ਸੈਟਿੰਗ।
ਠੀਕ ਹੈ।
ਫੋਨ ਕਰਕੇ ਸੱਦਿਆ ਸੀਗਾ।
ਫੋਨ ਕਰਕੇ ਸੱਦਿਆ ਸੀ, ਦੋਨਾਂ ਨੇ ਸੱਦਿਆ, ਫਿਰ ਮੈਂ ਚਲ ਗਈ।
ਠੀਕ ਹੈ।
ਥੋੜੇ ਕੁ ਟਾਈਮ ਬਾਅਦ ਮੇਰੇ ਭਰਾ ਆ ਗਏ, ਉਹਨੇ ਸੈਕਸ ਕੀਤਾ ਮੇਰੇ ਨਾਲ।
ਠੀਕ ਹੈ। ਅੱਛਾ।
ਥੋੜੇ ਕੁ ਟਾਈਮ ਬਾਅਦ ਮੇਰੇ ਭਰਾ ਆ ਗਏ,
ਹਾਂ।
ਉਹ ਅੰਦਰ ਆ ਕੇ ਬਾਹਰ ਤੇ ਦੋ ਤਿੰਨ ਚਪੇੜਾਂ ਮਾਰੀਆਂ ਹੋਣਗੀਆਂ ਉਹਨੇ ਉਹਦੇ ਮੁੰਡੇ ਦੇ।
ਉਸ ਤੋਂ ਬਾਅਦ ਬੇਟਾ ਪੰਚਾਇਤ ਹੋਈ ਤੁਹਾਡੀ?
ਉਸ ਤੋਂ ਬਾਅਦ ਪੰਚਾਇਤ ਹੋਈ।
ਹਾਂਜੀ।
ਹਾਂਜੀ।
ਉਹਦੇ ਚ ਪੰਚਾਇਤ ਚ ਕੀ ਹੋਇਆ ਸੀ?
ਪੰਚਾਇਤ ਚ ਕੀ ਹੋਇਆ ਤੈਨੂੰ?
ਪੰਚਾਇਤ ਚ ਉਹਨੇ ਰੱਖਣ ਨੂੰ ਮੰਨ ਗਏ ਸੀ ਤੁਹਾਨੂੰ?
ਪੰ ਰੱਖਣ ਨੂੰ ਮੰਨ ਗਏ ਸੀਗੇ। ਮੇਰੇ ਸਿਗਨੇਚਰ ਉਹਨੇ ਪੂਰੇ ਹੋਸ਼ ਹਵਾਸ ਨਾਲ ਸਿਗਨੇਚਰ ਦਿੱਤੇ ਉਹਨੇ, ਉੱਤੇ ਕੋਈ ਦੂਜਾ ਨਹੀਂ, ਜ਼ੋਰ ਦਬਾਅ ਨਹੀਂ ਸੀ, ਕੁਛ ਨਹੀਂ ਸੀ।
ਪੰਚਾਇਤ ਦੇ ਸਾਈਨ ਹੋਏ ਆ।
ਮੈਂ ਵੀ ਆਪਣੇ ਹੋਸ਼ ਹਵਾਸ ਨਾਲ, ਉਹਨੇ ਵੀ ਆਪਣੇ ਹੋਸ਼ ਹਵਾਸ ਨਾਲ ਦਿੱਤੀ, ਦੋਨਾਂ ਟੱਬਰਾਂ ਦੇ ਹੋਏ।
ਤੁਸੀਂ ਤੁਸੀਂ ਆਪਣੇ ਸਹੁਰੇ ਘਰ ਚਲ ਗਏ ਸੀ?
ਹੁਣ ਕੀ ਕਹਿੰਦਾ?
ਸਹੁਰੇ ਚੱਲ ਮੈਂ ਚਾਰ ਦਿਨ ਉੱਥੇ ਰਹੀ ਆ, ਨਾਲ ਪੈਂਦਾ ਸੀ ਮੇਰੇ। ਫੇਰ ਮੋਰੇ ਸੱਸ ਮੇਰੀ ਕਹਿੰਦੀ, ਸੱਸ ਆਂਟੀ ਪਤਾ ਕੀ ਕਹਿੰਦੀ? ਕਹਿੰਦੀ ਕਹੀਂ ਮੇਰੇ ਨਾਲ ਸੌਂਦੀ ਸੀ, ਕਹਿੰਦੀ ਸੈਕਸ਼ੂਅਲ ਅਸੌਲਟ ਕੀਤਾ ਮੇਰੇ ਨਾਲ। ਲੋ
ਹੁਣ ਕੀ ਕਹਿੰਦੇ ਆ? ਅੱਜ ਕੀ ਕਹਿੰਦੇ ਆ?
ਅੱਜ ਕੀ ਕਹਿੰਦੇ? ਹੁਣ ਮੰਨਦੇ ਨਹੀਂ। ਮੈਨੂੰ ਇਨਸਾਫ ਚਾਹੀਦਾ, ਮੈਂ
ਕਹਿੰਦੇ ਅਸੀਂ ਰੱਖਣੀ
ਹੁਣ ਕੀ ਕਹਿੰਦੇ?
ਰੱਖਣੀ ਨਹੀਂ, ਮੈਨੂੰ ਇਨਸਾਫ ਚਾਹੀਦਾ। ਨਹੀਂ ਮੰਨਦਾ ਨਾ ਮੁੰਡਾ, ਤੁਸੀਂ ਮਨਾਓ, ਮੈਨੂੰ ਇਨਸਾਫ ਚਾਹੀਦਾ।
ਰੱਖਣੀ ਨਹੀਂ ਚਮਾਰੀ, ਅਸੀਂ ਰੱਖਣੀ ਨਹੀਂ। ਇਹ ਕਹਿੰਦੇ ਚਮਾਰੀ ਅਸੀਂ ਰੱਖਣੀ ਨਹੀਂ।
ਚਮਾਰੀ ਚਮਾਰੀ ਹੁਣ ਕਰਕੇ ਦੱਸ ਦੇ, ਮੈਨੂੰ ਇਨਸਾਫ ਚਾਹੀਦਾ, ਇਨਸਾਫ ਦੋ।
ਬਾਲ ਪੱਟੇ ਥਾਣੇ ਦੇ ਵਿੱਚ।
ਰੱਖਣਾ ਪੈਣਾ ਉਹਨੂੰ ਮੈਨੂੰ।
ਤੁਸੀਂ ਸੜਕ ਤੇ ਕਿਉਂ ਲੇਟੇ ਸੀਗੇ?
ਲਿਟਣਾ ਪੈਣਾ ਅੰਕਲ।
ਬਾਲ ਪੱਟਦੇ ਸੀਗੇ ਇਹਨਾਂ ਦੇ।
ਨਹੀਂ, ਇੱਥੇ ਕੁਛ ਤੁਹਾਨੂੰ ਕਿਸੇ ਨੇ ਤੰਗ ਕੀਤਾ ਸੀ ਤਾਂ ਲੇਟੇ ਸੀ?
ਮੰਨਦਾ ਨਹੀਂ, ਬਾਲ ਪੱਟੇ ਮੇਰੇ।
ਬਾਲ ਪੱਟੇ ਇਹਦੇ।
ਥਾਣੇ 'ਚ ਹੀ?
ਹਾਂਜੀ।
ਥਾਣੇ 'ਚ।
ਇੱਥੇ ਵੀ ਕੁੱਟਿਆ ਹੋਣਾ।
ਅੱਜ ਮੈਂ ਬੋਲੀ ਨਾ ਕੁਝ ਗਲਤ ਹੈ, ਉਹਨਾਂ ਨੂੰ ਤਕਲੀਫ ਹੋਈ। ਕੱਲ ਪਰਸੋਂ ਦਾ ਮੈਨੂੰ ਜੋ ਮੈਨੂੰ ਸੁਣਾਉਂਦੀਆਂ ਨਾ, ਮੇਰੇ ਪੇ ਨੂੰ, ਮੇਰੇ ਘਰਦਿਆਂ ਨੂੰ, ਮੈਨੂੰ ਨਜਾਇਜ਼ ਬੋਲਦੀਆਂ।
ਨਜਾਇਜ਼ ਥਾਣੇ ਦੇ ਵਿੱਚ ਇਹਨਾਂ ਨੇ ਕੁੱਟਿਆ ਕੁੜੀ ਨੂੰ।
ਗਲਤੀ ਮੈਂ ਗਲਤੀ ਛੇ ਸਾਲ ਤੋਂ ਮੈਂ ਨਾ ਖੇ ਖਾਂਦੀ ਆਈ ਆ, ਯਕੀਨ ਕਰਕੇ ਆਂਦੀ ਸੀ ਇਹਦੇ ਘਰ ਨੂੰ।
ਬੇਟਾ, ਬੇਟਾ, ਉਹ ਬੇਟਾ, ਮੇਰਾ ਪੁੱਤ, ਮੇਰਾ ਪੁੱਤ, ਸ਼ਬਦ ਉਹ ਨਾ ਬੋਲ, ਸ਼ਬਦ ਵਿੱਚ ਚੱਲਣੀ ਆ,
ਤਸੱਲੀਆਂ।
ਕਰ ਲੈ, ਕਰ ਲੈ, ਕਰ ਲੈ, ਵੀ ਕਰ ਲੈ ਵਿਦਆਊਟ ਮਾਈਕ।
ਕੈਮਰੇ 'ਚ ਚੱਲਣੀ ਆ, ਸ਼ਬਦ ਗਲਤ ਨਾ ਬੋਲ।
ਉਹ ਵੀ ਚੱਲਣੀ ਰਿਕਾਰਡਿੰਗ।
ਆ ਬਸ ਹਾਂ ਜਿਹੜੀ ਆ।
ਹੁਣ ਚਮਾਰੀ ਦੱਸਦੇ ਆ।
ਮੈਨੂੰ ਇਨਸਾਫ ਚਾਹੀਦਾ। ਮੈਂ ਉੱਤੇ ਪਰਚਾ ਨਹੀਂ ਦੇਣਾ, ਏਦਾਂ ਨਹੀਂ ਛੋੜ ਸਕਦਾ। ਉਹ ਤਦਾ ਉਹ ਚਾਹੁੰਦਾ ਹੈ ਮੇਰੇ ਤੇ।